ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਜਿਹੜੀ ਗੱਲ ਕਰਨ ਲੱਗਾ ਨਾ, ਇਹ ਗੱਲ ਕਰਨ ਨੂੰ ਮੇਰਾ ਬਿਲਕੁਲ ਵੀ ਮਨ ਨਹੀਂ ਕਰਦਾ ਸੀ, ਪਰ ਮੈਂ ਸੋਚਿਆ ਵੀ ਜਿਹੜੇ ਕਤੀੜ, ਹਰਾਮਖੋਰ ਜਾਂ ਅਵਾਰਾ ਉਹ ਨੇ ਜਿਨ੍ਹਾਂ ਦੇ ਵੱਢਣ ਨਾਲ ਬੰਦਾ ਹਲਕ ਜਾਂਦਾ ਹੈ। ਕੀ ਹੁੰਦੇ ਨੇ ਉਹ? ਕੁੱਤੇ। ਤਾਂ ਪਾਉਣ ਲੱਗਾ ਵੀ ਗਾਲਾਂ ਕੱਢਿਓ, ਵੱਢਿਓ ਪੂਰਾ, ਫਿਰ ਅਗਲਾ ਮੌਕੇ ਨਾਲ ਟੀਕੇ ਟੂਕੇ ਲਵਾ ਲਊਗਾ, ਕਿਉਂਕਿ ਕੁੱਤੇ ਦੇ ਵੱਢੇ ਤੋਂ ਬੰਦਾ ਹਲਕ ਜਾਂਦਾ ਹੁੰਦਾ, ਪਰ ਅਸੀਂ ਨਹੀਂ ਹਲਕਦੇ। ਸਾਡੇ ਕੋਲੇ ਇਲਾਜ ਬਹੁਤ ਹੈ, ਖਾਣ ਪੀਣ ਦਾ ਪਰਹੇਜ਼ ਰੱਖਦੇ ਹਾਂ। ਤੇ ਹੁਣ ਇਹ ਬੇਨਤੀ ਮੈਂ ਤਾਂ ਕਰਨ ਲੱਗਾ, ਇਹ ਤੋਂ ਬਾਅਦ ਇੱਕ ਵਾਰੀ ਫਤਿਹ ਹੋਰ ਬੁਲਾਈਏ, ਹੁਣ ਚੰਗੀ ਗੱਲ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ, ਮਾਨਯੋਗ ਸੁਪਰੀਮ ਕੋਰਟ ਨੇ ਇਹ ਕਹਿ ਦਿੱਤਾ ਵੀ ਜਿਹੜਾ ਸਰਦ ਰੁੱਤ ਦਾ ਸੈਸ਼ਨ ਸੀ ਨਾ, ਉਹ ਤਾਂ ਖਤਮ ਹੋਣ ਵਾਲਾ ਹੈ। ਹੁਣ ਸਮਝੋਗੇ ਵੀ ਮੈਂ ਗੱਲ ਸ਼ੁਰੂ ਕਿਉਂ ਕਰਨ ਲੱਗਾ। ਅੱਜ ਸਤਿਕਾਰ ਦੇ ਨਾਲ ਬੋਲਣਾ। ਭਾਈ ਸਾਹਿਬ, ਸ਼ੱਸ਼ਾ ਲਾਇਆ ਮੈਂ, ਕਿਉਂਕਿ ਤੁਸੀਂ ਸ਼ਾਹ ਵੀ ਬੋਲਦੇ ਹੋ। ਐਮਪੀ ਸਾਹਿਬ ਖਡੂਰ ਸਾਹਿਬ ਵਾਲੇ ਅੰਮ੍ਰਿਤਪਾਲ ਤੇ ਭਾਪੇ ਤਰਸੇਮ ਦੇ ਸੁਪੁੱਤਰ, ਤੇ ਇਹਨਾਂ ਦੀ ਜਿਹੜੀ ਪਟੀਸ਼ਨ ਸੀ ਨਾ, ਉਹ ਮਾਨਯੋਗ ਅਦਾਲਤ ਵੱਲੋਂ, ਯਾਨੀ ਕਿ ਹਾਈ ਕੋਰਟ ਵੱਲੋਂ ਰੱਦ ਕਰ ਦਿੱਤੀ ਗਈ ਵੀ ਸਰਦ ਰੁੱਤ ਦਾ ਜਿਹੜਾ ਸੈਸ਼ਨ ਸੀ ਉਹ ਖਤਮ ਹੋ ਚੱਲਿਆ, ਹੁਣ ਲੋੜ ਨਹੀਂ। ਔਰ ਕਹਿੰਦੇ ਮਾਨਯੋਗ ਹਾਈ ਕੋਰਟ ਨੇ ਪਹਿਲਾਂ ਵੀ ਕਿਹਾ ਸੀ ਵੀ ਤੁਸੀਂ ਪਟੀਸ਼ਨ ਨਾ ਪਾਓ, ਵੀ ਇਹ ਜਿਹੜੀ ਪੈਰੋਲ ਹੈ ਤੁਹਾਨੂੰ ਨਹੀਂ ਮਿਲਣੀ। ਪਰ ਇਹ ਫਿਰ ਇਹਨਾਂ ਨੂੰ ਇਦਾਂ ਲੱਗਿਆ ਵੀ ਹੁਣ ਅਸੀਂ ਅੰਦਰ ਵੜ ਕੇ ਪਾਠ ਕੀਤਾ ਹੈ, ਮਾਲਾ ਫੇਰੀ ਹੈ, ਅਸੀਂ ਕਿਹਾ ਭਾਰਤ ਸੰਵਿਧਾਨ, ਭਾਰਤ ਸੰਵਿਧਾਨ, ਭਾਰਤ ਸੰਵਿਧਾਨ, ਬੰਦੇ ਮਾਤਰਮ, ਬੰਦੇ ਮਾਤਰਮ, ਇਦਾਂ ਗਾਣੇ ਜਨ ਗਣ ਮਨ ਅਧਿਨਾਇਕ ਜੈ ਹੇ, ਉਹ ਗਾਏ ਹੋਣਗੇ। ਇਹਨੂੰ ਲੱਗਿਆ ਹੋਣਾ ਵੀ ਸ਼ਾਇਦ ਅਸਰ ਹੋਊਗਾ, ਸਾਡੀ ਅਰਦਾਸ ਵਕੀਲ ਸਾਹਿਬ ਰਾਹੀਂ ਜੱਜ ਸਾਹਿਬਾਨ ਸੁਣ ਲੈਣਗੇ, ਇਦਾਂ ਲੱਗਿਆ ਹੋਊ ਇਹਨਾਂ ਨੂੰ। ਪਰ ਜੇ ਖਾਨੇ 'ਚ ਕਿਸੇ ਦੇ ਪੈ ਜੇ ਨਾ, ਤਾਂ ਥੋੜ੍ਹਾ ਜਿਹਾ ਜੇ ਠੀਕਰਾ ਮੂਧਾ ਮਾਰਿਆ, ਉਹਨੂੰ ਥੱਲੇ ਲਾਹ ਲਓ, ਹਵਾ ਲੱਗ ਜੇ ਮਾੜੀ ਮੋਟੀ, ਖਾਨੇ 'ਚ ਗੱਲ ਪੈ ਜੇ। ਜਿਹੜੀ ਮੈਂ ਗੱਲ ਕਹਿਣ ਲੱਗਾ, ਜਿਹੜੀ NSA ਹੈਗੀ ਹੈ ਨਾ, ਇਹ ਪਾਲਿਸੀ ਸੂਬਾ ਸਰਕਾਰ ਦੀ ਹੁੰਦੀ ਹੈ।
ਤੇ ਇਹਦਾ ਮਤਲਬ ਹੁੰਦਾ ਹੈ ਵੀ ਜਿਹੜਾ ਬੰਦਾ ਕਿਸੇ ਵੀ ਸੂਬੇ ਦਾ, ਸਟੇਟ ਦਾ ਮਾਹੌਲ ਖਰਾਬ ਕਰਦਾ, ਗੁੰਡਾਗਰਦੀ ਕਰਦਾ, ਉਹਨੂੰ ਨੱਥ ਪਾਉਣ ਵਾਸਤੇ ਇਹ ਕੇਵਲ ਸੂਬਾ ਸਰਕਾਰ ਦੀ ਇੱਕ ਪਾਲਿਸੀ ਹੁੰਦੀ ਹੈ। ਭਾਵੇਂ ਤੁਸੀਂ ਹਾਈ ਕੋਰਟ ਜਾਵੋ, ਸੁਪਰੀਮ ਕੋਰਟ ਜਾਵੋ, ਮਾਨਯੋਗ ਅਦਾਲਤ ਨੇ, ਜਿਹੜੀ ਮੌਜੂਦਾ ਸਰਕਾਰ ਹੁੰਦੀ ਹੈ ਕਿਸੇ ਵੀ ਸੂਬੇ ਦੀ, ਜਿਵੇਂ ਪੰਜਾਬ ਸਰਕਾਰ ਤੋਂ ਇਹ ਜਵਾਬ ਮੰਗਿਆ ਸੀ ਵੀ ਤੁਸੀਂ ਪੈਰੋਲ ਕਿਉਂ ਨਹੀਂ ਦਵਾਉਣਾ ਚਾਹੁੰਦੇ, ਅੰਮ੍ਰਿਤਪਾਲ ਦੇ ਵਿਰੋਧ ਵਿੱਚ ਕਿਉਂ ਹੋ? ਸਰਕਾਰ ਨੇ ਕਹਿਤਾ ਵੀ ਗੁੰਡਾਗਰਦੀ ਕਰਨਗੇ। ਇਹਦੇ ਵਿੱਚ ਸੁਪਰੀਮ ਕੋਰਟ ਨੇ ਜਾਂ ਹਾਈ ਕੋਰਟ ਨੇ ਕੁਝ ਨਹੀਂ ਕਰਨਾ ਸੀ, ਉਹ ਸਿਰਫ ਇਦਾਂ ਚਿੱਠੀ ਲਿਖੀ ਹੋਈ ਪੜ੍ਹਨੀ ਸੀ। ਪੰਜਾਬ ਦੇ ਵਿੱਚ ਅੰਮ੍ਰਿਤਸਰ ਦੇ ਜਿਹੜੇ ਡੀਸੀ ਸਾਹਿਬ ਨੇ ਚਿੱਠੀ ਲਿਖੀ ਹੋਣੀ ਹੈ ਤੇ ਉਹ ਜੱਜ ਸਾਹਿਬ ਨੇ, ਰੀਡਰ ਨੇ ਪੜ੍ਹ ਲਈ ਹੋਣੀ ਹੈ। ਉਹਦੇ ਵਿੱਚ ਲਿਖਿਆ ਹੋਣਾ ਹੈ ਵੀ ਜਿਹੜਾ ਇਹ ਭਾਊ ਭਾਊ ਸਾਹਿਬ ਸਾਹਿਬ ਕਰੀ ਜਾਂਦੇ ਨੇ, ਇਹ ਬੰਦਾ ਪੰਜਾਬ ਦਾ ਮਾਹੌਲ ਖਰਾਬ ਕਰਕੇ ਆਇਆ ਤੇ ਹੁਣ ਦੁਬਾਰਾ ਫੇਰ ਕਰ ਦੂਗਾ। ਅਗਲੇ ਕਹਿੰਦੇ ਵੀ ਅਸੀਂ ਕਿੰਨੀ ਕੁ ਪੁਲਿਸ ਲਾਵਾਂਗੇ ਪੰਜਾਬ 'ਚ ਇਹਨਾਂ ਦੀ ਗੁੰਡਾਗਰਦੀ ਰੋਕਣ ਵਾਸਤੇ, ਬਿਹਤਰ ਇਹੀ ਹੈ ਵੀ ਇਹਨੂੰ ਜੇਲ੍ਹ 'ਚ ਹੀ ਰੱਖੋ। ਬਸ ਆਹੀ ਗੱਲ ਹੈ ਨਾ। ਹੁਣ ਹਲਕੇ ਕੁੱਤੇ ਨੂੰ ਫੜਨ ਵਾਸਤੇ, ਮਾਰਨ ਵਾਸਤੇ ਕਿੰਨੇ ਬੰਦਿਆਂ ਨੂੰ ਟੰਬੇ ਚੱਕ ਕੇ ਭੱਜਣਾ ਪਊ। ਜੇ ਕਿਤੇ ਉਹ ਕਿਸੇ ਦਰਖਤ ਨਾਲ ਬੰਨ੍ਹਿਆ ਹੋਵੇ ਸੰਗਲ ਲਾ ਕੇ, ਫਿਰ ਬੇਫਿਕਰ ਹੈ ਅਗਲਾ। ਅਗਲਾ ਕਹਿੰਦਾ ਕੋਈ ਚੱਕਰ ਨਹੀਂ, ਦੋ ਰੋਟੀਆਂ ਸਿੱਟੀ ਚੱਲੋ, ਗੱਲ ਖਤਮ। ਲੱਸੀ ਦੀ ਘੁੱਟ ਪਾ ਦਿਆ ਕਰੋ, ਦੁੱਧ ਦੀ ਘੁੱਟ ਪਾ ਦਿਆ ਕਰੋ। ਜਿਵੇਂ ਅਸੀਂ ਚਾਰ ਪੰਜ ਕੁੰਡੇ ਰੱਖੇ ਆ ਬਾਹਰ ਵੀ ਕੁੱਤਿਆਂ ਵਾਸਤੇ, ਤੇ ਅੱਧਾ ਕਿਲੋ ਦੁੱਧ ਤੇ ਅੱਧਾ ਕਿਲੋ ਪਾਣੀ ਪਾ ਕੇ ਦੋ ਰੋਟੀਆਂ ਸੁੱਟ ਦੇਣਾ, ਵਿਚਾਰੇ ਪੇਟ ਪੂਜਾ ਕਰ ਲੈਂਦੇ। ਇਹ ਜਵਾਬ ਦੇਤਾ ਪੰਜਾਬ ਪੁਲਿਸ ਨੇ ਵੀ ਤੇ ਪੰਜਾਬ ਸਰਕਾਰ ਨੇ ਵੀ, ਵੀ ਇਹ ਬੰਦਾ ਮਾਹੌਲ ਖਰਾਬ ਕਰੂਗਾ, ਇਹਦੇ ਤੇ ਐਨਐਸਏ ਲੱਗੀ ਰਹਿਣੀ ਚਾਹੀਦੀ ਹੈ ਤੇ ਇਹਨੂੰ ਅਸੀਂ ਨਹੀਂ ਚਾਹੁੰਦੇ ਵੀ ਜੇਲ੍ਹ ਤੋਂ ਬਾਹਰ ਆਵੇ। ਮਤਲਬ ਇਹ ਜਿਹੜੀ ਪਟੀਸ਼ਨ ਪਾਈ ਸੀ ਨਾ ਵੀ ਪੈਰੋਲ ਦਿਓ ਛੇਤੀ, ਸਰਦ ਰੁੱਤ ਵਿੱਚ ਜਾਣਾ ਹੈ। ਅੱਛਾ ਲੈ ਗੱਲ ਹੁਣ ਇੱਕ ਹੋਰ ਚੇਤੇ ਆ ਗਈ, ਜਦੋਂ ਇਹਨੇ ਵਿਆਹ ਕਰਾਉਣਾ ਸੀ ਨਾ, ਉਦੋਂ ਇਹਨੇ ਕੋਟ ਪਾਇਆ ਸੀ ਤੇ ਉਦੋਂ ਪਹਿਲਾਂ ਕਹਿੰਦਾ ਰਿਹਾ ਮਰਯਾਦਾ ਭੰਗ ਹੁੰਦੀ ਹੈ ਜਿਹੜੇ ਬੰਦੇ ਕੋਟ ਪਾਉਂਦੇ। ਹੁਣ ਉਹ ਕੋਟ ਪਾ ਕੇ ਸਲਾਹ ਹੋਣੀ ਹੈ ਵੀ ਜਾਵਾਂਗੇ ਸੈਸ਼ਨ ਦੇ ਵਿੱਚ, ਉਹੀ ਕੋਟ ਪਾਉਣਾ ਹੋਣਾ ਹੈ, ਥੱਲੇ ਦੀ ਚੋਲਾ ਪਾ ਕੇ, ਲੱਤਾਂ ਨੰਗੀਆਂ ਨਾ, ਨੰਗੀਆਂ ਤਾਂ ਹੋ ਨਹੀਂ ਸਕਦੀਆਂ ਹੁਣ, ਠੰਡ ਬਾਹਲੀ ਹੈ, ਥੱਲੇ ਦੀ ਪਜਾਮੀ ਪਜੂਮੀ ਪਾਉਣੀ ਹੋਣੀ ਹੈ ਵੀ ਪਾ ਕੇ ਜਾਵਾਂਗੇ। ਪਰ ਨਹੀਂ, ਅਗਲੇ ਨੇ ਆਬਜੈਕਸ਼ਨ ਉੱਥੇ ਵੀ ਕੀਤਾ ਹੋਣਾ ਵੀ ਨਹੀਂ ਭਾਈ, ਇਹ ਮਰਯਾਦਾ ਦੇ ਉਲਟ ਹੈ।
ਤੁਸੀਂ ਲੋਕਾਂ ਨੂੰ ਮੱਤਾਂ ਦਿੰਦੇ ਸੀ ਵੀ ਕੋਟ ਨਹੀਂ ਪਾ ਸਕਦੇ। ਅੱਛਾ, ਇਹਨੇ ਬਿਆਨ ਦਿੱਤਾ ਹੀ ਸੀ ਹਲੇ, 4 ਦਿਨਾਂ ਬਾਅਦ ਵਿਆਹ ਹੋ ਗਿਆ ਤੇ ਉਹ ਜਦੋਂ ਲਾਵਾਂ ਲੈਂਦਾ ਸੀ, ਉਹ ਕੋਟ ਦਿਖਾ ਤਾ ਅਗਲੇ ਨੇ ਵੀ ਆਹ ਉਹੀ ਕੋਟ ਹੈ ਜਿਹਦੇ ਨਾਲ ਮਰਯਾਦਾ ਭੰਗ ਹੁੰਦੀ ਹੈ। ਤੇ ਹੁਣ ਉਹ ਕੋਟ ਘਰੇ ਪਿਆ ਹੋਣਾ ਸੁੱਖ ਨਾਲ ਟੰਗਿਆ ਅਲਮਾਰੀ ਵਿੱਚ। ਸੁਪਨੇ ਤਾਂ ਲਏ ਹੋਣਗੇ ਨਾ ਵੀ ਥੱਲੇ ਦੀ ਚਿੱਟਾ ਕੁੜਤਾ ਪਜਾਮਾ ਮੁਕਤਸਰ ਵਾਲਾ ਜਾਂ ਚੋਲਾ ਟਕਸਾਲੀ, ਉੱਪਰ ਦੀ ਕਾਲੇ ਗਾਤਰੇ ਵਾਲੀ ਕਿਰਪਾਨ, ਉੱਪਰ ਦੀ ਉਹ ਕੋਟ ਪਾ ਕੇ, ਖਜੂਰੀਆ ਪਾ ਕੇ ਗਲ 'ਚ, ਫਿਰ ਹੱਥ ਜੋੜ ਕੇ ਸੈਸ਼ਨ ਵਿੱਚ ਹਾਜ਼ਰ ਹੋਵਾਂਗੇ। ਪਰ ਅਗਲੇ ਕਹਿੰਦੇ ਨਹੀਂ, ਨਹੀਂ ਹੋ ਸਕਦਾ। ਚਲੋ ਹੁਣ ਮੈਂ ਆਪਣੀ ਗੱਲ ਕਰਦਾ। 40-50 ਕਤੀੜਾਂ ਦੇ ਪੇਜ ਬਣੇ ਹੋਏ ਨੇ। ਬੂਟੇ ਐਂ ਕਰਤਾ, ਬੂਟੇ ਨੇ ਐਂ ਕਰਤਾ, ਬੂਟੇ ਨੇ ਐਂ ਕਰਤਾ। ਅਸੀਂ ਕੁਛ ਨਹੀਂ ਕੀਤਾ, ਕੁਛ ਨਹੀਂ ਕੀਤਾ। ਅਸੀਂ ਤਾਂ ਬੋਲਣਾ ਹੁੰਦਾ। ਸੁੱਖ ਨਾਲ ਗਲਾ ਨਹੀਂ ਬਹਿੰਦਾ, ਜੀਭ ਬਹੁਤ ਵੱਡੀ ਲਾਈ ਹੈ ਰੱਬ ਨੇ, ਤੁਤਲਾ ਨਹੀਂ ਬੋਲਦੇ, ਠੋਕ ਠੋਕ ਕੇ ਸ਼ਬਦ ਆਉਂਦੇ ਐ। ਸਾਨੂੰ ਕੁਛ ਨਹੀਂ ਹੁੰਦਾ, ਇਹ ਤਾਂ ਬੋਲੀ ਜਾਣਾ, ਬੋਲੀ ਜਾਣਾ। ਜੇ ਬਾਹਲਾ ਕੋਈ ਭੌਂਕੂ ਤਾਂ ਸਾਡੇ ਕੋਲੇ ਕਸੀਏ ਦੇ ਕੱਢੇ ਹੋਏ ਜਿਹੜੇ ਬਾਹੇ ਹੁੰਦੇ ਟੁੱਟੇ ਹੋਏ, ਉਹ ਬਹੁਤ ਰੱਖੇ ਹੋਏ ਆ, ਉਹਦੀ ਮਾਰਦਾ ਢੂਹੇ 'ਚ, ਬਥੇਰੇ ਕੁੱਤੇ ਕੁੱਟੇ ਆ। ਇਹ ਸੱਚਾਈ ਹੈ। ਅੱਛਾ, ਹੁਣ ਲਾਸਟ ਵਿੱਚ ਸੀਰੀਅਸ ਗੱਲ ਕਹਿਣੀ ਹੈ। ਇਹ ਗੱਲਾਂ ਜਿਹੜੀਆਂ ਮੈਂ ਕੀਤੀਆਂ ਨੇ ਨਾ, ਕੋਈ ਖੁਸ਼ ਹੋ ਕੇ ਨਹੀਂ ਕੀਤੀਆਂ। ਕਈ ਵਾਰੀ ਸਾਡੀ ਕੌਮ ਦੇ ਜਿਹੜੇ ਘੜੰਮ ਚੌਧਰੀ ਹੁੰਦੇ ਆ, ਉਹਨਾਂ ਦੇ ਫਿਰ ਚਲੂਣੇ ਲੜਦੇ ਆ ਵੀ ਇਹ ਸਿੱਖਾਂ ਦਾ ਵੈਰੀ ਹੈ। ਨਾ, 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 ਨਾ। ਇਹ ਗੱਲਾਂ ਕਰਕੇ ਮਨ ਖੁਸ਼ ਥੋੜ੍ਹੀ ਹੁੰਦਾ, ਦੁਖੀ ਹੁੰਦਾ ਮਨ। ਮੈਂ ਇਹ ਕਹਿਣ ਦੀ ਕੋਸ਼ਿਸ਼ ਕਰਦਾ ਵੀ ਜੇ ਰਾਜਨੀਤੀ ਕਰਨੀ ਹੈ, ਪੰਜਾਬ ਦੇ ਵਾਰਸ ਬਣਨਾ ਹੈ, ਕੌਮ ਦੇ ਵਾਰਸ ਬਣਨਾ ਹੈ, ਸੀਰੀਅਸ ਹੋ ਕੇ ਗੱਲ ਕਰੋ, ਸੀਰੀਅਸ ਹੋ ਕੇ ਖੜੋ, ਜ਼ਿੰਮੇਵਾਰ ਬਣ ਕੇ। ਮੈਦਾਨ ਵਿੱਚ ਖੜਨਾ ਪੈਂਦਾ, ਚੌਂਕ ਵਿੱਚ ਖੜਨਾ ਪੈਂਦਾ। ਚਾਰ ਪੁਲਿਸ ਵਾਲੇ ਆ ਗਏ ਫੜਨ ਵਾਸਤੇ, ਬਾਹਣਾ ਵਿੱਚ ਲਿਟਦੇ ਫਿਰਦੇ ਸੀ। ਪਤਾ ਨਹੀਂ ਕਿਹੜਾ ਜੁਗਾੜੂ ਰੇਹੜੀ ਲੈ ਲਈ ਕਿਤੇ ਪੈਟਰੋਲ ਪੰਪ।